ਇੱਕ ਮਹੀਨੇ ਦੇ ਵਿੱਚ 8 ਤੋਂ 10 ਕਿੱਲੋ ਭਾਰ ਘਟਾਉਣ ਦਾ ਮੈਂ ਤੁਹਾਨੂੰ ਰਾਜ਼ ਦੱਸਾਂ। ਇਹ diet plan ਹਰ ਇੱਕ ਮੇਰੀ ਭੈਣ, ਹਰ ਇੱਕ ਮੇਰੇ ਭਰਾ ਦੇ ਲਈ ਆ। ਇਹ ਠੀਕ ਇੱਕ ਮਹੀਨਾ ਯਾਨੀ ਕਿ 30 ਦਿਨ ਤੁਸੀਂ ਲਗਾਤਾਰ ਜੇ ਫਿਰ ਸਾਡਾ ਜਿਹੜਾ ਭਾਰ ਆ ਉਹ ਨਹੀਂ ਘਟੇਗਾ। ਸੋ ਜਿੰਨਾ ਵੀ ਭਾਰ ਘਟਾਉਣਾ ਚਾਹੁੰਦੇ ਹੋ, 8 kilo, 9 kilo, 10 kilo, 15 kilo, 20 kilo, breakfast ਕਰਨ ਤੋਂ ਠੀਕ 10 ਮਿੰਟ ਬਾਅਦ ਤੁਸੀਂ ਕੀ ਕਰਨਾ ਵਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ, ਤੁਸੀਂ ਜਿੰਨਾ ਵੀ ਭਾਰ ਘਟਾਉਣਾ ਚਾਹੁੰਦੇ ਹੋ, 8 kilo, 9 kilo, 10 kilo, 15 kilo, 20 kilo, ਜਿੰਨਾ ਵੀ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਮਹੀਨੇ ਦੇ ਵਿੱਚ 8 ਤੋਂ 10 ਕਿੱਲੋ ਭਾਰ ਘਟਾਉਣ ਦਾ ਮੈਂ ਤੁਹਾਨੂੰ ਰਾਜ਼ ਦੱਸਾਂਗਾ, ਯਾਨੀ ਕਿ diet plan ਆ ਜਿਹੜਾ ਮੈਂ ਉਹ ਦੱਸਾਂਗਾ, ਹਨਾ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮਤਲਬ ਵੀ ਮੈਨੂੰ ਫੋਨ ਵੀ ਕੀਤੇ, ਉਹਨਾਂ ਦੇ ਮੈਸੇਜ ਵੀ ਮੈਨੂੰ ਆਏ ਇੰਸਟਾਗ੍ਰਾਮ ਦੇ ਉੱਤੇ। ਉਹ ਕਹਿੰਦੇ ਕਿ ਵੀਰ ਜੀ, ਜਿਹੜੇ ਵੀ ਤੁਸੀਂ ਸਾਨੂੰ diet plan ਦੱਸਦੇ ਹੋ ਨਾ, ਤੁਸੀਂ ਹਰ ਇੱਕ diet plan ਦੇ ਵਿੱਚ 6 ਤੋਂ ਲੈ ਕੇ ਜਾਂ 7 ਜਾਂ ਫਿਰ 5 4 ਮੀਲ ਤੁਸੀਂ ਦੱਸਦੇ ਹੋ, ਹਨਾ। ਸੋ ਕਹਿੰਦੇ ਵੀ ਸਾਡੇ ਵਾਸਤੇ ਇਹ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ ਵੀ ਅਸੀਂ ਦਿਨ ਦੇ ਵਿੱਚ 6-7 ਮੀਲ ਆ ਜਿਹੜੀ ਅਸੀਂ ਨਹੀਂ ਲੈ ਸਕਦੇ ਹੈਗੇ। ਅਸੀਂ 3 ਜਾਂ ਫਿਰ ਵੱਧ ਤੋਂ ਵੱਧ ਅਸੀਂ 4 ਜਿਹੜੀ ਮੀਲ ਆ ਅਸੀਂ ਉਹ ਲੈ ਸਕਦੇ ਹਾਂ, ਹਨਾ। ਜਿਵੇਂ ਕਿ ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ ਤੇ ਡਿਨਰ ਹੋ ਗਿਆ, ਅਸੀਂ ਇਹ ਲੈ ਸਕਦੇ ਹਾਂ। ਵੀ ਸਾਨੂੰ ਇਸ ਤਰੀਕੇ ਨਾਲ ਦੱਸੋ ਜਿਹੜਾ ਵੀ ਸਾਡਾ ਜਿਹੜਾ ਭਾਰ ਆ ਉਹਦੇ ਨਾਲ ਵੀ ਘਟਣਾ ਸ਼ੁਰੂ ਹੋ ਜੇ, ਹਨਾ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਮੈਂ ਤੁਹਾਨੂੰ diet plan ਦੱਸਾਂਗਾ ਨਾ ਜੀ, ਇਹ diet plan ਹਰ ਇੱਕ ਮੇਰੀ ਭੈਣ, ਹਰ ਇੱਕ ਮੇਰੇ ਭਰਾ ਦੇ ਲਈ ਆ। ਇਹਨੂੰ ਕੋਈ ਵੀ ਯੂਜ਼ ਕਰ ਸਕਦਾ ਵਾ, ਠੀਕ ਹੈ ਜੀ। ਬਟ ਇਹਦੇ ਵਿੱਚ ਮੇਰੀਆਂ 3-4 ਸ਼ਰਤਾਂ ਨੇ। ਜੇ ਤੁਸੀਂ ਉਹ ਮੇਰੀਆਂ 3-4 ਸ਼ਰਤਾਂ ਨੂੰ ਤੁਸੀਂ ਮੰਨ ਲਓਗੇ, ਜੋ ਮੈਂ ਤੁਹਾਨੂੰ ਇਸ ਵੀਡੀਓ ਦੇ ਅਖੀਰ ਦੇ ਵਿੱਚ ਜਾ ਕੇ ਦੱਸਾਂਗਾ, ਜੇ ਤੁਸੀਂ ਮੇਰੀਆਂ ਉਹ 3-4 ਤੁਸੀਂ ਮੇਰੀਆਂ ਸ਼ਰਤਾਂ ਮੰਨ ਲਓਗੇ ਤੇ ਜਿਹੜਾ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ diet plan ਦੱਸਾਂਗਾ, ਤੁਸੀਂ ਇਹਨੂੰ ਸਟ੍ਰਿਕਟਲੀ ਤੁਸੀਂ ਇਹਨੂੰ ਠੀਕ ਇੱਕ ਮਹੀਨਾ ਯਾਨੀ ਕਿ 30 ਦਿਨ ਤੁਸੀਂ ਲਗਾਤਾਰ ਜੇ ਤੁਸੀਂ ਇਹਨੂੰ ਫੋਲੋ ਕਰ ਲਓਗੇ ਨਾ, ਤੁਹਾਡਾ ਜਿਹੜਾ ਭਾਰ ਆ 101% ਘਟੇਗਾ ਹੀ ਘਟੇਗਾ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਕਹਿੰਦੇ ਕਿ ਵੀਰ ਜੀ ਅਸੀਂ ਬਹੁਤ ਜ਼ਿਆਦਾ ਅਸੀਂ ਜ਼ੋਰ ਲਾ ਲਿਆ, ਬਹੁਤ ਕੁਛ ਅਸੀਂ ਕਰਕੇ ਦੇਖ ਲਿਆ, ਪਰ ਸਾਡਾ ਜਿਹੜਾ ਭਾਰ ਆ ਟਸ ਤੋਂ ਮਸ ਨਹੀਂ ਹੋ ਰਿਹਾ, ਉੱਥੇ ਦਾ ਉੱਥੇ ਹੀ ਖੜਾ ਵਾ। ਕਹਿੰਦੇ ਵੀ ਸਾਨੂੰ ਕੋਈ ਤਰੀਕਾ ਦੱਸੋ। ਇਹ ਤਰੀਕਾ ਉਹਨਾਂ ਲਈ ਆ, ਇਹਦੇ ਨਾਲ ਤੁਹਾਡਾ ਭਾਰ 101% ਘਟੇਗਾ ਹੀ ਘਟੇਗਾ। ਬਸ ਸ਼ਰਤ ਮੇਰੀ ਇਹ ਆ, ਜੋ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ diet plan ਦੱਸਾਂਗਾ ਉਹਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਵਾ ਜੀ। ਇਹਦੇ ਵਿੱਚ ਮੈਂ 3 ਜਾਂ ਫਿਰ ਤੁਹਾਨੂੰ 4 ਮੀਲਾਂ ਮੈਂ ਦੱਸਾਂਗਾ, ਤੁਸੀਂ ਉਹਨੂੰ ਸਟ੍ਰਿਕਟਲੀ ਫੋਲੋ ਕਰਨਾ ਵਾ ਤੇ 3-4 ਸ਼ਰਤਾਂ ਨੇ ਜਿਹੜੀਆਂ ਮੇਰੀਆਂ, ਤੁਸੀਂ ਉਹਨਾਂ ਨੂੰ ਵੀ ਫੋਲੋ ਕਰਨਾ। ਜੇ ਤੁਸੀਂ ਮੇਰੀ 3-4 ਸ਼ਰਤਾਂ ਫੋਲੋ ਕਰਗੇ ਤੇ ਆਹ diet plan ਨੂੰ ਤੁਸੀਂ ਇੱਕ ਮਹੀਨਾ ਤੁਸੀਂ ਫੋਲੋ ਕਰਗੇ ਤਾਂ ਤੁਹਾਡਾ ਜਿਹੜਾ ਭਾਰ ਆ ਦੇਖਿਓ 8 ਤੋਂ 10 ਕਿਲੋ ਬੜੇ ਆਰਾਮ ਨਾਲ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਨਾ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਤੁਸੀਂ ਆਪਣਾ ਭਾਰ ਕਿਵੇਂ ਘਟਾ ਸਕਦੇ ਹੋ, ਆਪਣਾ ਭਾਰ ਕਿਵੇਂ ਵਧਾ ਸਕਦੇ ਹੋ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਤੁਸੀਂ ਕਿਵੇਂ ਰਹਿ ਸਕਦੇ ਹੋ। ਸੋ ਦੋਸਤੋ, ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਤੁਹਾਨੂੰ ਜੋ ਕੁਝ ਖਾਣਾ ਚਾਹੀਦਾ, ਜੋ ਕੁਝ ਨਹੀਂ ਖਾਣਾ ਚਾਹੀਦਾ, ਉਹ ਸਾਰਾ ਮੈਂ ਪਹਿਲਾਂ ਆਲਰੇਡੀ ਇੱਥੇ ਲਿਖ ਕੇ ਰੱਖਿਆ ਹੋਇਆ ਵਾ, ਠੀਕ ਹੈ ਜੀ। ਤੁਹਾਡਾ diet plan ਆ ਜਿਹੜਾ ਮੈਂ ਤਿੰਨ ਚਾਰ ਮੀਲਾਂ ਮੈਂ ਜਿਹੜੀਆਂ ਉਹ ਲਿਖੀਆਂ ਹੋਈਆਂ ਨੇ, ਉਹ ਮੈਂ ਤੁਹਾਨੂੰ ਦੱਸਾਂਗਾ ਤੇ ਤੁਸੀਂ ਉਹਨੂੰ ਨੋਟ ਕਰੀ ਜਾਇਓ, ਠੀਕ ਆ ਜੀ। ਦੇਖੋ, ਦਿਨ ਦੇ ਵਿੱਚ ਜੇ ਤੁਸੀਂ 6 ਜਾਂ 7 ਮੀਲ ਤੁਸੀਂ ਨਹੀਂ ਲੈ ਸਕਦੇਗੇ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ ਤੇ ਡਿਨਰ ਹੋ ਗਿਆ, ਠੀਕ ਹੈ ਜੀ। ਤੁਸੀਂ ਇਹੀ ਚੀਜ਼ਾਂ ਤੁਸੀਂ ਖਾਣੀਆਂ ਨੇ ਜਿੱਦਾਂ ਤੁਸੀਂ ਹੁਣ ਖਾਂਦੇ ਪਏ ਹੋ, ਠੀਕ ਹੈ ਜੀ। ਹੁਣ ਤੁਸੀਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ, ਆਪਾਂ ਡੀਟੌਕਸ ਡਰਿੰਕ ਆਪਾਂ ਪੀਣੀ ਹੀ ਪੀਣੀ ਆ। ਜਿਹੜੀ ਦੇਖੋ ਆਪਣੀ ਡੀਟੌਕਸ ਡਰਿੰਕ ਆ, ਉਹਨੂੰ ਆਪਾਂ ਐਡ ਕਰਨਾ ਹੀ ਕਰਨਾ ਵਾ, ਠੀਕ ਹੈ ਜੀ। ਉਹਨੇ ਕੀ ਕਰਨਾ, ਡੀਟੌਕਸ ਡਰਿੰਕ ਨੇ ਸਾਡੀ ਬੋਡੀ ਦੇ ਅੰਦਰ ਜਿੰਨਾ ਵੀ ਫਾਲਤੂ ਦਾ ਗੰਦ ਮੰਦ ਜੰਮਿਆ ਹੋਇਆ, ਸਾਡੇ ਸਰੀਰ ਦੇ ਵਿੱਚ ਜਿੰਨੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਇਹਨੇ ਉਹਨੂੰ ਪਿਘਲਾਉਣਾ ਸ਼ੁਰੂ ਕਰ ਦੇਣਾ ਜੀ, ਠੀਕ ਹੈ ਜੀ। ਉਹ ਡੀਟੌਕਸ ਡਰਿੰਕ ਆ ਜਿਹੜੀ ਆਪਾਂ ਲਗਾਤਾਰ 30 ਦਿਨ ਪੀਵਾਂਗੇ ਜੀ, ਠੀਕ ਹੈ ਜੀ। ਲਗਾਤਾਰ 30 ਦਿਨ ਪੀਵਾਂਗੇ ਤੇ ਪੀਣੀ ਕਦੋਂ ਆ? ਸਵੇਰੇ ਖਾਲੀ ਪੇਟ ਪੀਣੀ ਆ ਜੀ, ਠੀਕ ਹੈ ਜੀ। ਉਹ ਡੀਟੌਕਸ ਡਰਿੰਕ ਬਣੇਗੀ ਕਿਵੇਂ? ਉਹ ਹੈਗੀ ਹੈ ਜੀ ਮੇਥੀ ਦਾਣੇ ਦਾ ਪਾਣੀ, ਠੀਕ ਹੈ ਜੀ। ਮੇਥੀ ਦੇ ਦਾਣੇ ਦਾ ਪਾਣੀ ਕਹਿ ਦਿੰਦੇ ਆਪਾਂ ਉਹਨੂੰ, ਉਹ ਪੀਣਾ ਵਾ। ਉਹਨੂੰ ਬਣਾਉਣ ਲਈ ਤੁਹਾਨੂੰ ਕੀ ਕਰਨਾ ਪਏਗਾ? ਰਾਤ ਨੂੰ ਤੁਸੀਂ ਸੌਣ ਲੱਗੇ 1 ਤੋਂ 2 ਚਮਚ, 1 ਤੋਂ 2 ਚਮਚ ਤੁਸੀਂ ਮੇਥੇ ਦਾਣੇ ਦੇ ਉਹਨੂੰ ਭੇ ਕੇ ਰੱਖ ਦੇਣਾ ਇੱਕ ਗਲਾਸ ਪਾਣੀ ਦੇ ਵਿੱਚ, ਠੀਕ ਹੈ ਜੀ। ਸਵੇਰੇ ਉੱਠਣ ਸਾਰ ਉਹ ਪਾਣੀ ਨੂੰ ਤੁਸੀਂ ਗਰਮ ਕਰਕੇ ਉਹਨੂੰ ਛਾਣ ਕੇ, ਜਿੱਦਾਂ ਆਪਾਂ ਸਵੇਰੇ ਚਾਹ ਪੀਂਦੇ ਆ ਨਾ ਜੀ ਸਿਪ ਸਿਪ ਕਰਕੇ, ਇਹਨੂੰ ਉੱਦਾਂ ਤੁਸੀਂ ਸਿਪ ਸਿਪ ਕਰਕੇ ਇਹਨੂੰ ਤੁਸੀਂ ਪੀ ਲੈਣਾ ਜੀ, ਠੀਕ ਹੈ ਜੀ। ਇਹ ਤਾਂ ਹੋ ਗਈ ਤੁਹਾਡੀ ਡੀਟੌਕਸ ਡਰਿੰਕ ਹੋ ਗਈ ਜੀ। ਉਸ ਤੋਂ ਬਾਅਦ ਤੁਸੀਂ ਇਹਦੇ ਤੋਂ ਜਦੋਂ ਤੁਸੀਂ ਆਹ ਡਰਿੰਕ ਪੀਓਗੇ, ਇਹ ਤੋਂ ਠੀਕ ਤੁਸੀਂ 1 ਘੰਟੇ ਬਾਅਦ, ਠੀਕ 1 ਘੰਟੇ ਬਾਅਦ ਤੁਸੀਂ ਬਲੈਕ ਕੌਫੀ ਪੀਓਗੇ ਜੀ, ਠੀਕ ਹੈ ਜੀ। ਬਲੈਕ ਕੌਫੀ ਤੁਸੀਂ ਪੀਓਗੇ ਇੱਕ ਕੱਪ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਹਾਡਾ ਆ ਜਾਏਗਾ ਬ੍ਰੇਕਫਾਸਟ। ਬ੍ਰੇਕਫਾਸਟ ਤੁਸੀਂ 8 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਕਰਨਾ ਵਾ, ਠੀਕ ਹੈ ਜੀ। ਇਸ ਤੋਂ ਲੇਟ ਨਹੀਂ ਕਰਨਾ ਹੈਗਾ। 8 ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਤੁਸੀਂ ਬ੍ਰੇਕਫਾਸਟ ਕਰਨਾ ਵਾ। ਬ੍ਰੇਕਫਾਸਟ ਆ ਜਿਹੜਾ ਤੁਹਾਡਾ, ਇਹ ਬਹੁਤ ਵਧੀਆ ਹੋਣਾ ਚਾਹੀਦਾ। ਇਹਦੇ ਵਿੱਚ ਹਾਈ ਪ੍ਰੋਟੀਨ ਚਾਹੀਦਾ ਵਾ। ਹਾਈ ਪ੍ਰੋਟੀਨ ਅਸੀਂ ਲੈਣਾ ਹੀ ਲੈਣਾ ਵਾ, ਤਾਂ ਤਾਂ ਸਾਡਾ ਜਿਹੜਾ ਭਾਰ ਆ ਉਹ ਘਟੇਗਾ। ਅਸੀਂ ਲੋਕ ਕੀ ਕਰਦੇ ਆ? ਅਸੀਂ ਹਾਈ ਪ੍ਰੋਟੀਨ ਨਹੀਂ ਲੈਂਦੇ ਹੈਗੇ, ਜਿਹਦੇ ਕਰਕੇ ਸਾਡਾ ਜਿਹੜਾ ਭਾਰ ਆ ਉਹ ਵੱਧਦਾ ਵਾ। ਜਿੰਨਾ ਅਸੀਂ ਹਾਈ ਪ੍ਰੋਟੀਨ ਲਵਾਂਗੇ, ਸਾਡਾ ਮਸਲ ਸੇਫ ਰਹੇਗਾ, ਸਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਫਾਸਟ ਹੋਏਗਾ ਜੀ। ਹਾਈ ਪ੍ਰੋਟੀਨ ਦੇ ਵਿੱਚ ਤੁਸੀਂ ਕੀ ਲੈ ਸਕਦੇ ਹੋ, ਯਾਨੀ ਕਿ ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਕੁਝ ਲੈ ਸਕਦੇ ਹੋ? ਜਿਹੜੇ ਤਾਂ ਮੇਰੇ ਭੈਣ ਭਰਾ ਨੌਨ ਵੈਜ ਖਾ ਲੈਂਦੇ ਆ, ਉਹ ਉਬਲੇ ਹੋਏ ਆਂਡੇ ਲੈਣਗੇ, 3 ਤੋਂ 4 ਉਬਲੇ ਹੋਏ ਆਂਡੇ ਲੈਣਗੇ, ਨਾਲ 1-2 ਪੀਸ ਬਰਾਊਨ ਬ੍ਰੈਡ ਲੈਣਗੇ, ਜਾਂ ਫਿਰ ਬੋਇਲ ਚਿਕਨ ਵੀ ਉਹ ਖਾ ਸਕਦੇ ਆ ਜੀ, ਜਾਂ ਫਿਰ ਉਹ 100 ਗ੍ਰਾਮ ਤੋਂ ਲੈ ਕੇ 150 ਗ੍ਰਾਮ ਉਹ ਪਨੀਰ ਵੀ ਲੈ ਸਕਦੇ ਆ ਜੀ, ਜਾਂ ਫਿਰ ਓਟਸ ਵੀ ਲੈ ਸਕਦੇ ਆ, ਉਹ ਵੇਸਣ ਚਿੱਲਾ ਬਣਾ ਕੇ ਵੀ ਖਾ ਸਕਦੇ ਆ ਤੇ ਮੂੰਗ ਦਾਲ ਚਿੱਲਾ ਵੀ ਬਣਾ ਕੇ ਖਾ ਸਕਦੇ ਆ ਜਿਹੜੇ ਵੈਜੀਟੇਰੀਅਨ ਨੇ, ਠੀਕ ਹੈ ਜੀ। ਵੈਜੀਟੇਰੀਅਨ ਮੂੰਗ ਦਾਲ ਚਿੱਲਾ ਬਣਾ ਕੇ ਵੀ ਖਾ ਸਕਦੇ ਆ, ਵੇਸਣ ਚਿੱਲਾ ਵੀ ਬਣਾ ਕੇ ਖਾ ਸਕਦੇ ਆ, ਓਟਸ ਬਣਾ ਕੇ ਵੀ ਖਾ ਸਕਦੇ ਆ ਤੇ ਪਨੀਰ ਦੀ ਭੁਰਜੀ ਵਗੈਰਾ ਵੀ ਜਿਹੜੀ ਉਹ ਖਾ ਸਕਦੇ ਆ ਜੀ, ਠੀਕ ਹੈ ਜੀ। ਤੇ ਜਦੋਂ ਵੀ ਤੁਸੀਂ ਆਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਤੁਸੀਂ ਬਣਾਓਗੇ, ਇਹਨਾਂ ਦੇ ਵਿੱਚ ਤੁਸੀਂ ਵੈਜੀਟੇਬਲ ਆ ਜਿਹੜੇ ਇਹ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹਦੇ ਵਿੱਚ ਐਡ ਕਰਨੇ ਆ। ਇਹਨਾਂ ਨੂੰ ਕਿਵੇਂ ਬਣਾਉਣਾ ਵਾ, ਇਹਦੇ ਤੇ ਮੈਂ ਰੈਸਪੀ ਆ ਜਿਹੜੀ ਮੈਂ ਆਲਰੇਡੀ ਆਪਣੇ YouTube channel ਤੇ ਬਣਾ ਕੇ ਪਾਈ ਹੋਈ ਆ। ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੇਸਣ ਚਿੱਲਾ ਕਿਵੇਂ ਬਣਾਈਦਾ, ਮੂੰਗ ਦਾਲ ਦਾ ਚਿੱਲਾ ਕਿਵੇਂ ਬਣਾਈਦਾ, ਓਟਸ ਕਿਵੇਂ ਬਣਾਈਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ, ਜਦੋਂ ਵੀ ਤੁਸੀਂ ਕੋਈ ਮੀਲ ਖਾਓਗੇ, ਮੰਨ ਕੇ ਚੱਲੋ ਤੁਸੀਂ ਬ੍ਰੇਕਫਾਸਟ ਕਰ ਲਿਆ, ਠੀਕ ਹੈ ਜੀ। ਬ੍ਰੇਕਫਾਸਟ ਕਰਨ ਤੋਂ ਠੀਕ 10 ਮਿੰਟ ਬਾਅਦ, ਬ੍ਰੇਕਫਾਸਟ ਕਰਨ ਤੋਂ ਠੀਕ 10 ਮਿੰਟ ਬਾਅਦ ਤੁਸੀਂ ਕੀ ਕਰਨਾ ਵਾ ਜੀ? ਤੁਸੀਂ ਡੀਟੌਕਸ ਡਰਿੰਕ ਫੇਰ ਲੈਣੀ ਆ ਜੀ। ਡੀਟੌਕਸ ਡਰਿੰਕ ਜਿਹੜੀ ਮੇਥੇ ਦਾਣੇ ਦਾ ਪਾਣੀ ਹੋ ਗਿਆ, ਉਹ ਨਹੀਂ ਆਪਾਂ ਪੀਣਾ ਹੈਗਾ ਜੀ, ਠੀਕ ਹੈ ਜੀ। ਹੁਣ ਆਪਾਂ ਪੀਵਾਂਗੇ ਇਹਦੇ ਵਿੱਚ ਗ੍ਰੀਨ ਟੀ, ਹੋਰ ਕੁਝ ਨਹੀਂ ਪੀਣਾ ਹੈਗਾ, ਆਪਾਂ ਸਿਰਫ ਗ੍ਰੀਨ ਟੀ ਪੀਵਾਂਗੇ ਆਫਟਰ ਬ੍ਰੇਕਫਾਸਟ। ਠੀਕ 10 ਮਿੰਟ ਬਾਅਦ, ਜਦੋਂ 10 ਮਿੰਟ ਹੋ ਜਾਣਗੇ, ਆਪਾਂ ਗ੍ਰੀਨ ਟੀ ਆ ਜਿਹੜੀ ਆਪਾਂ ਉਹ ਐਡ ਕਰਾਂਗੇ। ਗ੍ਰੀਨ ਟੀ ਕਿਸੇ ਵੀ ਕੰਪਨੀ ਦੀ ਤੁਸੀਂ ਆ ਜਿਹੜੀ ਬਾਜ਼ਾਰ ਦੇ ਵਿੱਚੋਂ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗੀ ਤੁਸੀਂ ਇਹ ਲਓ, ਜਾਂ ਫਿਰ ਤੁਸੀਂ green coffee, green coffee is the best. Green coffee ਸਾਰਿਆਂ ਨਾਲੋਂ ਵਧੀਆ ਵਾ, ਗ੍ਰੀਨ ਟੀ ਨਾਲੋਂ ਕਿਤੇ ਜ਼ਿਆਦਾ ਵਧੀਆ ਵਾ ਗ੍ਰੀਨ ਕੌਫੀ। ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਮੈਂ ਖੁਦ ਆਪ ਗ੍ਰੀਨ ਕੌਫੀ ਹੈ ਜਿਹੜੀ ਮੈਂ ਖੁਦ ਯੂਜ਼ ਕਰਦਾ ਵਾਂ। ਤੁਸੀਂ ਗ੍ਰੀਨ ਕੌਫੀ ਹੈ ਜਿਹੜੀ ਹਨਾ ਜੇ ਮੰਗਵਾਉਣਾ ਚਾਹੁੰਦੇ ਹੋ ਆਨਲਾਈਨ, ਜਿਹੜੀ ਮੈਂ ਯੂਜ਼ ਕਰਦਾ ਵਾਂ, ਉਹਦਾ ਲਿੰਕ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ ਜੀ, ਜਾ ਕੇ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ। ਉਹ ਗ੍ਰੀਨ ਟੀ ਦੇ ਨਾਲੋਂ ਸਸਤੀ ਪੈਂਦੀ ਆ, ਗ੍ਰੀਨ ਟੀ ਦੇ ਨਾਲੋਂ ਸਸਤੀ ਪਏਗੀ ਤੇ ਜ਼ਿਆਦਾ ਲਾਭਕਾਰੀ ਹੋਏਗੀ ਗ੍ਰੀਨ ਟੀ ਦੇ ਨਾਲੋਂ, ਠੀਕ ਹੈ ਜੀ। ਗ੍ਰੀਨ ਕੌਫੀ ਬਹੁਤ ਵਧੀਆ ਵਾ, ਤੁਸੀਂ ਗ੍ਰੀਨ ਕੌਫੀ ਹੈ ਜਿਹੜੀ ਉਹ ਪੀ ਸਕਦੇ ਹੋ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਲੰਚ। ਜਦੋਂ ਵੀ ਤੁਸੀਂ ਲੰਚ ਕਰਨਾ ਵਾ, ਠੀਕ ਹੈ ਜੀ, ਜਦੋਂ ਵੀ ਤੁਸੀਂ ਲੰਚ ਕਰਨਾ, ਮੰਨ ਕੇ ਚੱਲੋ ਲੰਚ ਤੁਸੀਂ ਕੀਤਾ ਵਾ, ਤੁਸੀਂ ਮੰਨ ਕੇ ਚੱਲੋ ਤੁਸੀਂ ਜਿਹੜਾ ਬ੍ਰੇਕਫਾਸਟ ਤੇ ਸੀਗਾ ਤੁਸੀਂ 8 ਤੋਂ 9 ਵਜੇ ਦੇ ਤੁਸੀਂ ਵਿੱਚ ਤੁਸੀਂ ਕਰ ਲਿਆ, ਠੀਕ ਆ। ਤੁਸੀਂ ਹੁਣ ਲੰਚ ਜਿਹੜਾ ਕਰੋਗੇ ਨਾ, ਤੁਸੀਂ ਲੰਚ ਕਰੋਗੇ 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ, 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਲੰਚ ਕਰੋਗੇ। ਬਟ ਜਿਹੜਾ ਵਿੱਚ ਵਾਲਾ ਟਾਈਮ ਆ, 1 ਤੋਂ 2 ਵਜੇ ਦੇ ਵਿੱਚ ਵਿੱਚ ਜਿਹੜਾ ਪਹਿਲਾ ਟਾਈਮ ਆ, 12 ਕੁ ਵਜੇ, 12 ਕੁ ਵਜੇ ਤੁਸੀਂ ਕੋਈ ਵੀ ਫਰੂਟ ਖਾਓਗੇ। ਫਰੂਟ ਦੇ ਵਿੱਚ ਤੁਸੀਂ ਸੀਜ਼ਨਲ ਫਰੂਟ ਖਾ ਸਕਦੇ ਹੋ, ਇੱਕ ਫਰੂਟ ਖਾਣਾ ਹੀ ਖਾਣਾ ਵਾ। ਕੀ ਖਾ ਸਕਦੇ ਹੋ ਤੁਸੀਂ? ਤੁਸੀਂ ਉਹਦੇ ਵਿੱਚ ਤੁਸੀਂ ਲੈ ਸਕਦੇ ਹੋ ਔਰੇਂਜ ਲੈ ਸਕਦੇ ਹੋ, ਐਪਲ ਲੈ ਸਕਦੇ ਹੋ, ਬਨਾਨਾ ਲੈ ਸਕਦੇ ਹੋ, ਉਹ ਤੁਹਾਡੀ ਚੋਇਸ ਆ, ਤੁਸੀਂ ਜਿਹੜਾ ਮਰਜ਼ੀ ਫਰੂਟ ਆ ਜਿਹੜਾ ਤੁਸੀਂ ਉਹ ਲੈ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਤੁਸੀਂ ਇਹਦੇ ਗ੍ਰੀਨ ਟੀ ਤੇ ਗ੍ਰੀਨ ਕੌਫੀ ਆ ਜਿਹੜੀ ਉਹ ਪੀਓਗੇ ਹੀ ਪੀਓਗੇ, ਡੀਟੌਕਸ ਡਰਿੰਕ ਆ ਤੁਹਾਡੀ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੰਚ ਆ ਗਿਆ, ਲੰਚ ਦੇ ਵਿੱਚ ਵੀ ਤੁਸੀਂ, ਠੀਕ ਹੈ ਜੀ, ਦਹੀਂ ਲਓਗੇ, ਇੱਕ ਛੋਟੀ ਕੌਲੀ ਦਹੀਂ ਖਾ ਸਕਦੇ ਹੋ ਤੁਸੀਂ, ਤੇ ਨਾਲ ਤੁਸੀਂ ਇੱਕ ਦੋ ਚਪਾਤੀ ਖਾ ਸਕਦੇ ਹੋ, ਮਿਕਸ ਮਲਟੀਗ੍ਰੇਨ ਆਟੇ ਦੀ ਖਾ ਸਕਦੇ ਹੋ, ਕਿਨੂਆ ਦੇ ਆਟੇ ਦੀ ਖਾ ਸਕਦੇ ਹੋ, ਬਾਜਰੇ ਦੀ ਰੋਟੀ ਖਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਨਾਲ ਤੁਸੀਂ ਜਾਂ ਫਿਰ ਤੁਸੀਂ ਬਰਾਊਨ ਰਾਈਸ ਜਿਹੜੀ ਇੱਕ ਕੌਲੀ ਤੁਸੀਂ ਉਹ ਲੈ ਸਕਦੇ ਹੋ, ਤੇ ਇੱਕ ਪਲੇਟ ਸਲਾਦ ਦੀ ਤੁਸੀਂ ਖਾਣੀ ਹੀ ਖਾਣੀ ਆ, ਇੱਕ ਪਲੇਟ ਸਲਾਦ ਦੀ ਤੁਸੀਂ ਖਾਣੀ ਹੀ ਖਾਣੀ ਆ। ਜਿਹੜਾ ਤੁਹਾਡਾ ਸਲਾਦ ਹੋਏਗਾ, ਸਲਾਦ ਤੁਹਾਡਾ ਮਿਕਸ ਹੋਣਾ ਚਾਹੀਦਾ ਵਾ, ਜਿਹਦੇ ਵਿੱਚ ਚੁਕੰਦਰ ਹੋਣੀ ਚਾਹੀਦੀ ਆ ਤੇ ਖੀਰਾ ਹੋਣਾ ਚਾਹੀਦਾ, ਮੂਲੀ ਹੋਣੀ ਚਾਹੀਦੀ ਆ, ਗਾਜਰ ਹੋਣਾ ਚਾਹੀਦਾ, ਟਮਾਟਰ ਹੋਣਾ ਚਾਹੀਦਾ, ਪਿਆਜ਼ ਹੋਣਾ ਚਾਹੀਦਾ ਜੀ। ਆਹ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਐਡ ਹੋਣੀਆਂ ਚਾਹੀਦੀਆਂ। ਸਲਾਦ ਤੁਸੀਂ ਲਓਗੇ ਹੀ ਲਓਗੇ। ਆਫਟਰ 10 ਮਿੰਟ ਬਾਅਦ, ਲੰਚ ਤੋਂ 10 ਮਿੰਟ ਬਾਅਦ ਤੁਸੀਂ ਫਿਰ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਆ ਜਿਹੜੀ ਉਹ ਤੁਸੀਂ ਪੀਓਗੇ ਹੀ ਪੀਓਗੇ ਜੀ, ਠੀਕ ਆ ਜੀ। ਹੁਣ ਆ ਗਿਆ ਡਿਨਰ। ਜਦੋਂ ਵੀ ਤੁਸੀਂ ਡਿਨਰ ਕਰੋਗੇ, ਡਿਨਰ ਤੋਂ ਠੀਕ 20 ਮਿੰਟ ਬਾਅਦ, 20 ਜਾਂ ਫਿਰ 25 ਮਿੰਟ ਬਾਅਦ ਤੁਸੀਂ ਡੀਟੌਕਸ ਡਰਿੰਕ ਪੀਓਗੇ। ਆ ਜਿਹੜੀ ਡਿਨਰ ਦੇ ਵਿੱਚ ਡੀਟੌਕਸ ਡਰਿੰਕ ਹੋਏਗੀ, ਇਹ ਆਪਣੀ ਗ੍ਰੀਨ ਟੀ ਨਹੀਂ ਹੋਏਗੀ, ਨਾ ਆਪਣੀ ਗ੍ਰੀਨ ਕੌਫੀ ਹੋਏਗੀ, ਨਾ ਆਪਣੀ ਮੇਥੇਦਾਣੀ ਦਾ ਪਾਣੀ ਹੋਏਗਾ, ਇਹ ਨਹੀਂ ਹੋਏਗਾ। ਇਹ ਜਿਹੜੀ ਆਪਣੀ ਡਰਿੰਕ ਹੋਏਗੀ, ਇਹ ਹੋਏਗੀ ਆਪਣੀ ginger water tea, ginger water tea ਹੋਏਗੀ, ਅਦਰਕ ਦਾ ਯਾਨੀ ਕਿ ਪਾਣੀ। ਤੁਸੀਂ ਇਹਨੂੰ ਬਣਾਉਣਾ ਕਿਵੇਂ ਆ? ਤੁਸੀਂ ਇੰਨਾ ਕੁ ਪੀਸ ਤੁਸੀਂ ਅਦਰਕ ਦਾ ਲੈਣਾ ਵਾ, ਤੁਸੀਂ ਇਹਨੂੰ ਜਾਂ ਤਾਂ ਫਿਰ ਕੁੱਟ ਵੀ ਸਕਦੇ ਹੋ ਜਾਂ ਫਿਰ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਇੱਕ ਗਲਾਸ ਤੁਸੀਂ ਪਾਣੀ ਦਾ ਪੈਨ ਦੇ ਵਿੱਚ ਪਾਉਣਾ ਤੇ ਉਹ ਸਾਰਾ ਜਿਹੜਾ ਤੁਸੀਂ ਅਦਰਕ ਕੁੱਟਿਆ ਪੀਸਿਆ ਸੀਗਾ ਜਿਹੜਾ, ਉਹਦੇ ਵਿੱਚ ਪਾ ਦੇਣਾ। ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਜਦੋਂ ਅੱਧਾ ਗਲਾਸ ਰਹਿ ਜਾਏਗਾ, ਉਹਨੂੰ ਛਾਣ ਕੇ ਤੁਸੀਂ ਉਹਦੇ ਵਿੱਚ ਇੱਕ ਤੁਸੀਂ ਨਿੰਬੂ ਵੀ ਨਿਚੋੜ ਸਕਦੇ ਹੋ ਜੇ ਤੁਸੀਂ ਨਿਚੋੜਨਾ ਚਾਹੁੰਦੇ ਹੋ। ਨਿੰਬੂ ਨਿਚੋੜ ਕੇ ਉਹਨੂੰ ਜਿੱਦਾਂ ਆਪਾਂ ਚਾਹ ਪੀਦੀ ਆ ਰਾਤ ਨੂੰ ਸੌਣ ਲੱਗੇ, ਤੁਸੀਂ ਉਹ ਪੀ ਲੈਣਾ ਤੇ ਉਸ ਤੋਂ ਬਾਅਦ ਤੁਸੀਂ ਸੋ ਜਾਣਾ ਜੀ। ਇਹ ਤੁਹਾਡੀ ਡੀਟੌਕਸ ਡਰਿੰਕ ਹੋਏਗੀ। ਜੋ ਕੁਛ ਅਸੀਂ ਦਿਨ ਦੇ ਵਿੱਚ ਖਾਧਾ ਪੀਤਾ ਵਾ ਹਨਾ, ਇਹ ਉਹਨੂੰ ਪਚਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰੇਗਾ ਜੀ। ਸਾਡਾ ਪੇਟ ਵੀ ਸਾਫ਼ ਕਰੇਗਾ ਤੇ ਸਾਡਾ ਭਾਰ ਘਟਾਉਣ ਦੇ ਵਿੱਚ ਵੀ ਸਾਡੀ ਬਹੁਤ ਜ਼ਿਆਦਾ ਮਦਦ ਕਰੇਗਾ ਤੇ ਸਾਡੀ ਜਿਹੜੀ ਦਿਨ ਦੇ ਵਿੱਚ ਥਕਾਵਟ ਹੋਈ ਆ, ਉਹਨੂੰ ਵੀ ਇਹ ਬਿਲਕੁਲ ਠੀਕ ਕਰੇਗਾ ਜੀ। ਠੀਕ ਹੈ ਜੀ। ਤੇ ਹੁਣ ਜਿਹੜੇ ਤਿੰਨ ਚਾਰ ਸ਼ਰਤਾਂ ਨੇ ਜਿਹੜੇ ਮੈਂ ਤੁਹਾਨੂੰ ਕਿਹਾ ਸੀ ਆ, ਜੇ ਤੁਸੀਂ ਡਾਈਟ ਨੂੰ ਫੋਲੋ ਕਰ ਲਿਆ ਤੇ ਤੁਹਾਡਾ ਜਿਹੜਾ ਭਾਰ 101% ਘਟੇਗਾ ਹੀ ਘਟੇਗਾ। ਬਟ ਤਿੰਨ ਚਾਰ ਸ਼ਰਤਾਂ ਨੇ ਮੇਰੀਆਂ, ਜੇ ਤੁਸੀਂ ਉਹਨੂੰ ਫੋਲੋ ਕਰ ਲਿਆ ਤੇ ਆਹ diet plan ਨੂੰ ਤੁਸੀਂ ਫੋਲੋ ਕਰ ਲਿਆ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ। ਉਹ ਤਿੰਨ ਚਾਰ ਸ਼ਰਤਾਂ ਕਿਹੜੀਆਂ ਨੇ ਜੀ? ਦੇਖੋ, ਇੱਕ ਦਿਨ ਦੇ ਵਿੱਚ ਤੁਸੀਂ 3 ਤੋਂ ਲੈ ਕੇ 4 ਲੀਟਰ, 3 ਤੋਂ ਲੈ ਕੇ 4 ਲੀਟਰ ਪਾਣੀ ਹੈ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਵਾ ਡੇਲੀ ਇੱਕ ਦਿਨ ਦੇ ਵਿੱਚ। ਠੀਕ ਆ ਜੀ। ਹੌਲੀ ਹੌਲੀ ਕਰਕੇ ਪੀ ਜਾਓ, ਗਲਾਸ ਗਲਾਸ ਕਰਕੇ ਪੀ ਜਾਓ, ਇੱਕ ਇੱਕ ਘੰਟੇ ਬਾਅਦ 3 ਤੋਂ 4 ਲੀਟਰ ਪਾਣੀ ਹੈ ਜਿਹੜਾ ਉਹ ਆਪਣੇ ਆਪ ਹੀ ਹੋ ਜਾਣਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ 7 ਤੋਂ 8 ਘੰਟੇ ਦੀ, 7 ਤੋਂ 8 ਘੰਟੇ ਦੀ ਨੀਂਦ ਆ ਤੁਸੀਂ ਡੇਲੀ ਲੈਣੀ ਹੀ ਲੈਣੀ ਆ, ਜੋ ਮਰਜ਼ੀ ਹੋ ਜੇ। ਸਾਡਾ ਭਾਰ ਤਾਂ ਹੀ ਘਟੇਗਾ ਜੇ ਅਸੀਂ 7 ਤੋਂ 8 ਘੰਟੇ ਦੀ ਜਿਹੜੀ ਨੀਂਦ ਆ ਉਹ ਲਵਾਂਗੇ। ਜੇ ਅਸੀਂ ਨੀਂਦ ਨਹੀਂ ਲਵਾਂਗੇ, ਫਿਰ ਸਾਡਾ ਜਿਹੜਾ ਭਾਰ ਆ ਉਹ ਨਹੀਂ ਘਟੇਗਾ। ਸੋ ਭਾਰ ਨੂੰ ਘਟਾਉਣ ਲਈ ਸਾਨੂੰ ਨੀਂਦ ਆ ਜਿਹੜੀ ਉਹ 7 ਤੋਂ 8 ਘੰਟੇ ਦੀ ਲੈਣੀ ਬਹੁਤ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਵਰਕਆਊਟ ਆ ਜਿਹੜਾ, ਤੁਸੀਂ ਵਰਕਆਊਟ ਡੇਲੀ ਤੁਸੀਂ ਸਵੇਰੇ ਕਰੋਗੇ ਹੀ ਕਰੋਗੇ। ਇਹ ਤੁਸੀਂ 45 ਮਿੰਟ ਤੋਂ ਲੈ ਕੇ 50 ਮਿੰਟ, 45 ਮਿੰਟ ਤੋਂ ਲੈ ਕੇ 50 ਮਿੰਟ ਵਰਕਆਊਟ ਤੁਸੀਂ ਕਰਨਾ ਹੀ ਕਰਨਾ ਵਾ। ਜਿਹੜਾ ਵਰਕਆਊਟ ਆ ਕਿਸੇ ਵੀ ਤਰੀਕੇ ਦਾ ਹੋ ਸਕਦਾ, ਤੁਸੀਂ ਵੋਕ ਕਰ ਸਕਦੇ ਹੋ, ਰਨਿੰਗ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜਿਮ ਦੇ ਵਿੱਚ ਜਾ ਕੇ ਸਟਰੈਂਥ ਟ੍ਰੇਨਿੰਗ ਕਰ ਸਕਦੇ ਹੋ, ਕਾਰਡੀਓ ਕਰ ਸਕਦੇ ਹੋ, ਕੋਰ ਕਰ ਸਕਦੇ ਹੋ, ਕੁਝ ਵੀ ਤੁਸੀਂ ਕਰ ਸਕਦੇ ਹੋ। ਇਹ ਤੁਸੀਂ ਵਰਕਆਊਟ ਕਰਨਾ ਹੀ ਕਰਨਾ ਵਾ। ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਵੀ ਐਕਸਰਸਾਈਜ਼ ਕਰ ਸਕਦੇ ਹੋ। ਘਰੇ ਕਿਹੜੀਆਂ ਐਕਸਰਸਾਈਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਤੇ ਵੀ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਮੇਰੀ ਵੀਡੀਓ ਜਾ ਕੇ ਦੇਖ ਕੇ ਤੁਸੀਂ ਉਹ ਵਰਕਆਊਟ ਨੂੰ ਤੁਸੀਂ ਫੋਲੋ ਆ ਜਿਹੜਾ ਤੁਸੀਂ ਉਹ ਕਰ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ, ਤੁਸੀਂ ਕੋਈ ਵੀ ਬਾਹਰਲੀ ਚੀਜ਼ ਨਹੀਂ ਖਾਓਗੇ, ਬਾਜ਼ਾਰ ਵਾਲੀ ਚੀਜ਼, ਤੇ ਨਾ ਤੁਸੀਂ ਕੋਈ ਪੈਕਡ ਫੂਡ ਖਾਓਗੇ, ਨਾ ਤੁਸੀਂ ਜੰਕ ਫੂਡ ਖਾਓਗੇ, ਪਕੌੜਾ, ਸਮੋਸਾ, ਬ੍ਰੈਡ ਵਗੈਰਾ ਕੁਝ ਨਹੀਂ ਖਾਓਗੇ ਇੱਕ ਮਹੀਨਾ ਲਗਾਤਾਰ। ਜੇ ਤੁਸੀਂ ਭਾਰ ਘਟਾਉਣਾ, ਆਪਣੇ ਮੂੰਹ ਨੂੰ ਜਿੰਦਾ ਲਾਉਣਾ ਹੀ ਪੈਣਾ ਵਾ। ਠੀਕ ਹੈ ਜੀ। ਤੇ ਕੋਈ ਵੀ ਤੁਸੀਂ ਸ਼ੂਗਰ ਆ ਜਿਹੜੀ ਉਹ ਨਹੀਂ ਖਾਓਗੇ, ਨਾ ਤੁਸੀਂ ਚਾਹ ਪੀਓਗੇ, ਚਾਹ ਦੇ ਵਿੱਚ ਸ਼ੂਗਰ ਨਹੀਂ ਪਾਓਗੇ। ਜੇ ਚਾਹ ਪੀਣ ਨੂੰ ਦਿਲ ਕਰਦਾ ਤਾਂ ਬਿਲਕੁਲ ਫਿੱਕੀ ਪੀ ਲਓ, ਦਿਨ ਦੇ ਵਿੱਚ ਸਿਰਫ ਇੱਕ ਕੱਪ ਪੀ ਸਕਦੇ ਹੋ, ਇਸ ਤੋਂ ਵੱਧ ਨਹੀਂ ਪੀਣੀ ਹੈਗੀ ਜੀ। ਫਿਰ ਉਸ ਤੋਂ ਬਾਅਦ ਆ ਜਾਓ ਤੁਸੀਂ, ਕੋਈ ਵੀ ਖੰਡ ਤੋਂ ਬਣੀ ਹੋਈ ਚੀਜ਼, ਜਲੇਬੀਆਂ, ਰਸਗੁੱਲੇ, ਗੁਲਾਬ ਜਾਮਣ, ਕੋਈ ਵੀ ਬੇਕਰੀ ਤੋਂ ਬਣੀ ਹੋਈ ਚੀਜ਼, ਬਿਸਕੁਟ, ਨਮਕੀਨ, ਭੁਜੀਆ, ਰਸ ਵਗੈਰਾ ਕੁਛ ਨਹੀਂ ਤੁਸੀਂ ਖਾਓਗੇ। ਬਸ ਤੁਸੀਂ ਆਹ 4-5 ਮੇਰੀਆਂ ਸ਼ਰਤਾਂ ਨੂੰ ਫੋਲੋ ਕਰ ਲਓ, ਆਹ diet plan ਨੂੰ ਤੁਸੀਂ ਫੋਲੋ ਕਰ ਲਓ, ਜਿਹੜਾ ਤੁਹਾਡਾ ਭਾਰ ਆ 101% ਘਟੇਗਾ ਹੀ ਘਟੇਗਾ। ਇਹ diet plan ਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਫੋਲੋ ਕਰ ਸਕਦਾ, ਇਹਦੇ ਨਾਲ ਜਿਹੜਾ ਤੁਹਾਡਾ ਭਾਰ ਆ ਉਹ ਘਟੇਗਾ ਹੀ ਘਟੇਗਾ। ਠੀਕ ਹੈ ਜੀ। ਇਹ diet plan ਆ ਜਿਹੜਾ ਇਹ ਸਾਰਿਆਂ ਦੇ ਲਈ ਆ। ਇਹਨੇ ਤੁਹਾਡੀ ਬੋਡੀ ਦੇ ਉੱਤੇ 101% ਆ ਜਿਹੜਾ ਵਰਕ ਕਰਨਾ ਹੀ ਕਰਨਾ ਵਾ। ਇਹਨੇ ਤੁਹਾਡੇ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਇਹਨੇ ਮਦਦ ਕਰਨੀ ਹੀ ਕਰਨੀ ਆ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਜਿਹੜਾ ਆਪਣਾ ਪਰਸਨਲ diet plan ਲੈਣਾ ਚਾਹੁੰਦਾ ਵਾ ਹਨਾ, ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਤਾਂ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਭਾਰ ਘਟਾਉਣ ਦਾ diet plan ਆ ਜਿਹੜਾ ਉਹ ਬਣਵਾ ਸਕਦਾ ਹਨਾ। ਕਿਉਂਕਿ ਬਹੁਤ ਸਾਰੇ ਕਲਾਇੰਟ ਮੇਰੇ ਇਹੋ ਜਿਹੇ ਨੇ ਜਿਨ੍ਹਾਂ ਨੇ ਮੇਰੇ ਕੋਲੋਂ diet plan ਬਣਾਇਆ ਤੇ ਜਿਨ੍ਹਾਂ ਨੇ ਮਹੀਨੇ ਮਹੀਨੇ ਦੇ ਵਿੱਚ 5 ਤੋਂ 7 ਕਿਲੋ ਭਾਰ ਬੜੇ ਆਰਾਮ ਨਾਲ ਘਟਾ ਲਿਆ। ਕਿਉਂਕਿ ਜਿਹੜਾ diet plan ਬਣਦਾ ਉਹ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ, ਜਿਹਦੇ ਨਾਲ ਕੀ ਹੈ ਕਿ ਤੁਹਾਨੂੰ ਜ਼ਿਆਦਾ ਰਿਜ਼ਲਟ ਮਿਲਦਾ ਵਾ ਹਨਾ। ਤੁਹਾਡਾ ਮਹੀਨੇ ਦੇ ਵਿੱਚ 5-6 ਕਿਲੋ ਬੜੇ ਆਰਾਮ ਨਾਲ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ ਹਨਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਭਾਰ ਘਟਾਉਣ ਨੂੰ ਲੈ ਕੇ diet plan ਬਣਾਉਣਾ ਚਾਹੁੰਦਾ ਪਰਸਨਲ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਤੁਸੀਂ ਇਸ diet plan ਨੂੰ ਲਗਾਤਾਰ 30 ਦਿਨ, 30 ਦਿਨ ਤੁਸੀਂ ਇਹਨੂੰ ਫੋਲੋ ਕਰ ਲਓ, ਤੁਹਾਨੂੰ ਰਿਜ਼ਲਟ ਹੈ ਜਿਹੜਾ 101% ਮਿਲੇਗਾ ਹੀ ਮਿਲੇਗਾ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।